ਦੋਸਤੋ, ਅਗਰ ਆਪਾਂ ਨੇ ਡੈਰੀ ਦਾ ਕੰਮ ਕਰਨਾ ਤਾਂ ਉਹਦੇ ਲਈ ਆਪਾਂ ਲਿਮਟ ਤੇ ਲੋਨ ਕਿਵੇਂ ਲੈ ਸਕਦੇ ਹਾਂ? ਕਿਉਂਕਿ ਜ਼ਿਮੀਂਦਾਰ ਲਈ, ਜ਼ਿਮੀਂਦਾਰ ਦਾ ਜਿਹੜਾ ਖੇਤੀਬਾੜੀ ਦੇ ਨਾਲ ਰਿਲੇਟਡ ਕੰਮ ਕਰਨੇ ਨੇ ਜਿਹੜੇ, ਉਹ ਸੌਖੇ ਹੁੰਦੇ ਨੇ। ਇਹ ਜ਼ਿਮੀਂਦਾਰ ਦੇ ਖੇਤੀਬਾੜੀ ਦੇ ਨਾਲ ਰਿਲੇਟਡ ਕੰਮ ਹੈਗਾ ਜਿਹੜਾ ਡੈਅਰੀ ਫਾਰਮ ਦਾ, ਤੇ ਉਹਦੀ ਅੱਜ ਮੈਂ ਤੁਹਾਨੂੰ ਜਾਣਕਾਰੀ ਦਿੰਦਾ। ਉਹ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਜੇਕਰ ਤੁਸੀਂ ਡੈਅਰੀ ਦੇ ਉੱਪਰ ਲੋਨ ਲੈਂਦੇ ਹੋ ਤਾਂ ਉਹਦੇ 'ਚ ਤੁਹਾਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਪਊ ਜਾਂ ਕਿਵੇਂ ਲੋਨ ਮਿਲਦਾ ਜਾਂ ਕੀ ਉਹ ਹੈਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਦੋਸਤੋ, ਜਿਹੜਾ ਡੈਅਰੀ ਦੇ ਉੱਪਰ ਚੌਦਾਂ ਲੱਖ ਰੁਪਏ ਦੇ ਕਰੀਬ ਆਪਾਂ ਨੂੰ ਲੋਨ ਮਿਲ ਸਕਦਾਗਾ, ਤੇ ਉਹਦੇ ਲਈ ਆਪਾਂ ਨੂੰ ਆਪਣੇ ਜਿਹੜੇ ਪਸ਼ੂ ਲੈਣੇ ਨੇ ਉਹ ਉਹਨਾਂ ਦੇ ਉੱਪਰ ਲੋਨ ਮਿਲਦਾ, ਤੇ ਆਪਾਂ ਨੂੰ ਜਿਹੜਾ ਆਪਣਾ ਸ਼ੈੱਡ ਬਣਾਉਣੇ ਆ ਉਹਦੇ ਤੇ ਆਪਾਂ ਨੂੰ ਲੋਨ ਮਿਲਦਾ ਹੈਗਾ। ਜੇ ਆਪਾਂ ਹੁਣ ਮਤਲਬ ਸਭ ਤੋਂ ਪਹਿਲਾਂ ਤਾਂ ਮੈਂ ਦੋ ਤਿੰਨ ਮੈਂ ਸੰਖੇਪ ਦੇ ਵਿੱਚ ਹੀ ਗੱਲ ਰੱਖਾਂਗਾ। ਜੇਕਰ ਆਪਾਂ ਦੋਸਤੋ ਆਪਣੇ ਸਭ ਤੋਂ ਪਹਿਲਾਂ ਕਾਗਜ਼ ਆਪਾਂ ਨੂੰ ਮੇਨ ਜਿਹੜੇ ਉਹੀ ਪਹਿਲਾਂ ਇੱਕ ਤੁਹਾਡਾ ਡੈਅਰੀ ਦਾ ਜਿਹੜਾ ਤੁਸੀਂ ਸਿੱਖ ਕੇ ਡੈਅਰੀ ਲਈ ਇੱਕ ਸਰਟੀਫਿਕੇਟ ਬਣਦਾਗਾ, ਉਹ ਅਤੀ ਜ਼ਰੂਰੀ ਆ, ਜਿਹੜਾ ਕਿ ਪਸ਼ੂ ਪਾਲਣ ਵਿਭਾਗ ਦੇ ਵਿੱਚੋਂ ਇੱਕ ਕੈਂਪ ਲਾ ਕੇ ਉਹਨਾਂ ਦੀ ਮਤਲਬ ਹੁੰਦੀ ਆ, ਉਹ ਤੁਸੀਂ ਸਰਟੀਫਿਕੇਟ ਲੈਣਾ ਤੁਹਾਡੇ ਲਈ ਜ਼ਰੂਰੀ ਹੁੰਦਾਗਾ। ਤੇ ਉਸ ਤੋਂ ਬਾਅਦ ਉਹੀ I card, ਆਪਣਾ ਇਨਕਮ ਟੈਕਸ ਦੀਆਂ ਰਿਟਰਨਾਂ, ਤੁਹਾਡੇ ਜਿੱਥੇ ਤੁਸੀਂ ਪੋਲਟਰੀ ਫਾਰਮ ਆਪਣੇ ਡੈਅਰੀ ਫਾਰਮ ਬਣਾਉਣਾ ਹੈ ਉਸ ਪ੍ਰਾਪਰਟੀ ਦਾ, ਮਤਲਬ ਇਹਦੇ 'ਚ ਕੋਈ ਪ੍ਰਾਪਰਟੀ ਵਾਲਾ ਜ਼ਿਆਦਾ ਜ਼ਰੂਰੀ ਨਹੀਂ ਹੈਗਾ, ਤੇ ਇਹਦੇ 'ਚ ਤੁਸੀਂ ਆਪਣਾ ਬਾਕੀ ਦੇ ਡਾਕੂਮੈਂਟ ਲਾ ਕੇ ਲੈ ਸਕਦੇ ਹੋ, ਆਧਾਰ ਕਾਰਡ, ਫੋਟੋਆਂ ਵਗੈਰਾ, ਇਹ ਸਿੰਪਲ ਚੀਜ਼ਾਂ ਨੇ। ਪਰ ਦੋਸਤੋ, ਇਹਦੇ 'ਚ ਮੇਨ ਜਿਹੜੀਆਂ ਗੱਲਾਂ ਸਮਝਾਉਣ ਵਾਲੀਆਂ ਨੇ, ਜੇ ਆਪਾਂ ਸਭ ਤੋਂ ਪਹਿਲਾਂ ਆਪਾਂ ਨੂੰ ਜਿਹੜਾ ਸ਼ੈੱਡ ਹੈ ਉਹਦੇ ਤੇ ਦੋਸਤੋ ਜਿਹੜੇ ਆਪਾਂ ਨੂੰ ਪੈਸੇ ਮਿਲਣੇ ਨੇ, ਉਹਦੇ ਤੇ ਪੰਜਾਹ ਪਰਸੈਂਟ ਸਬਸਿਡੀ ਮਿਲਦੀ ਆ ਜਿਹੜਾ ਸ਼ੈੱਡ ਆਪਾਂ ਬਣਾਉਣੇ ਆ, ਤੇ ਜਿਹਦੇ ਥੋੜਾ ਜਿਹਾ ਵੱਧ ਘੱਟ ਹੁੰਦੀ ਆ, ਜਿਵੇਂ ਐਸਸੀ ਬੀਸੀ ਨੂੰ ਵੱਧ ਹੁੰਦੀ ਆ ਤੇ ਆਪਣਾ ਜਨਰਲ ਨੂੰ ਘੱਟ ਹੁੰਦੀ ਆ, ਪਰ ਤਕਰੀਬਨ ਅਪਰੋਕਸੀਮੇਟਲੀ ਪੰਜਾਹ ਪਰਸੈਂਟ ਦੇ ਕਰੀਬ। ਪਰ ਉਹਦੇ ਲਈ ਇਹ ਨਹੀਂ ਕਿ ਤੁਸੀਂ ਸ਼ੈੱਡ ਪਹਿਲਾਂ ਬਣਾਈ ਬੈਠੇ ਹੋ ਤੇ ਫਿਰ ਤੁਸੀਂ ਕਹਿ ਦੋ ਵੀ ਇਹਦੇ 'ਚ ਹੀ ਜੀ ਅਸੀਂ ਪਸ਼ੂ ਪਾ ਲੈਂਦੇ ਹਾਂ, ਸਾਨੂੰ ਸ਼ੈੱਡ ਦੇ ਉੱਪਰ ਦੇ ਦਿਓ। ਇਦਾਂ ਨਹੀਂ, ਸ਼ੈੱਡ ਤੁਹਾਨੂੰ ਬਣਾਉਣਾ ਪਊਗਾ ਔਰ ਉਹਨਾਂ ਦੀਆਂ ਇੰਸਟਰਕਸ਼ਨਾਂ ਦੇ ਮੁਤਾਬਕ ਬਣਾਉਣਾ ਪਊਗਾ। ਜੇ ਜਿਵੇਂ ਮਤਲਬ ਤੁਹਾਨੂੰ ਬੈਂਕ ਕਹੂਗੀ ਕਿ ਇੰਨੇ ਬਾਈ ਇੰਨੇ ਦਾ ਇਹ ਲੰਮਾ ਚੌੜਾ, ਇੰਨਾ ਉੱਚਾ ਤੇ ਆਹ ਚੀਜ਼ਾਂ ਇਹਦੇ ਚਾਹੀਦੀਆਂ ਨੇਗੀਆਂ, ਉਹਨਾਂ ਦੇ ਨਕਸ਼ੇ ਮੁਤਾਬਕ ਤੁਹਾਨੂੰ ਬਣਾਉਣਾ ਪਊਗਾ, ਤੇ ਉਹਦੇ ਮੁਤਾਬਕ ਹੀ ਤੁਸੀਂ ਸਾਰਾ ਮਟੀਰੀਅਲ ਵਗੈਰਾ ਜਦੋਂ ਖਰੀਦੋਗੇ ਉਹਦੇ ਤੇ ਤੁਹਾਨੂੰ ਉਹ ਪੈਸੇ ਦੇਣਗੇ, ਉਹਦੇ ਤੇ ਤੁਹਾਨੂੰ ਜਿਹੜਾ ਸਬਸਿਡੀ ਆ ਉਹ ਮਿਲੇਗੀ। ਉਸ ਤੋਂ ਬਾਅਦ ਦੋਸਤੋ ਫਿਰ ਆ ਜਾਂਦੇ ਨੇ ਪਸ਼ੂ, ਮਤਲਬ ਜਿਹੜੀਆਂ ਤੁਸੀਂ ਮੱਝਾਂ ਜਾਂ ਗਾਵਾਂ ਲੈਣੀਆਂ ਨੇ, ਇੱਕ ਤਾਂ ਇਹ ਗੱਲ ਦਾ ਖਿਆਲ ਜ਼ਰੂਰ ਰੱਖਣਾ ਗਾ ਕਿ ਕਮ ਸੇ ਕਮ ਚਾਲੀ ਤੋਂ ਪੰਜਾਹ ਕਿੱਲੋ ਵਾਲੀ ਮੱਝ ਚਾਹੀਦੀ ਆ ਤੁਹਾਨੂੰ, ਗਾਂ ਇਦੋਂ ਉੱਪਰ ਉੱਪਰ ਦੁੱਧ ਵਾਲੀਆਂ, ਜੇ ਤੁਸੀਂ ਕਾਮਯਾਬ ਹੋਣਾ। ਜੇ ਤੁਸੀਂ ਐਵੇਂ ਲਿਆ ਕੇ ਫੰਡਰ ਜੇ ਪਸ਼ੂ ਪਾਲੋਗੇ ਫਿਰ ਦੋਸਤੋ ਕੋਈ ਨਾ ਪਹਿਲੀ ਗੱਲ ਤੁਸੀਂ ਕਾਮਯਾਬ ਹੀ ਹੋਵੋ, ਨਾ ਤੁਹਾਨੂੰ ਬੈਂਕ ਹੀ ਕੋਈ ਮਤਲਬ ਉਹ ਕਰੇ।
ਉਹਦੇ 'ਚ ਤੁਸੀਂ ਜਿਹੜੀਆਂ ਮੱਝਾਂ ਜਾਂ ਗਾਈਆਂ ਜੋ ਵੀ ਤੁਸੀਂ ਪਾਉਣਾ ਹੈਗਾ, ਉਹਦੀ ਜਿਹੜੀ ਖਰੀਦ ਕਰਨੀ ਆ, ਉਹਦੇ ਪ੍ਰੋਪਰ ਤੁਹਾਨੂੰ ਡਾਕੂਮੈਂਟ ਨਾਲ ਲੈਣੇ ਹੁੰਦੇ ਨੇਗੇ ਤੇ ਉਹਦੇ ਤੇ ਤੁਹਾਨੂੰ ਦੋਸਤੋ ਪੱਚੀ ਤੋਂ ਤੀਹ ਪਰਸੈਂਟ ਸਬਸਿਡੀ ਮਿਲਦੀ ਆ। ਇਹ ਵੀ ਐਸਸੀ ਤੇ ਜਨਰਲ ਭਾਈਚਾਰੇ ਨਾਲ ਵੱਧਦੀ ਘਟਦੀ ਰਹਿੰਦੀ ਆ। ਤੇ ਇਹ ਜਿਹੜਾ ਡੈਰੀ ਲੋਨ ਹੈ, ਇਹ ਦੋਸਤੋ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਡੈਰੀ ਲੋਨ ਤੁਹਾਨੂੰ ਕਾਮਯਾਬੀ ਦਿਵਾਉਣ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਪਾਉਂਦਾ ਹੈਗਾ, ਕਿਉਂਕਿ ਆਮ ਖਾਸ ਮਤਲਬ ਮੈਨੂੰ ਪਤਾ ਜ਼ਿਮੀਂਦਾਰਾਂ ਕੋਲ ਹਰੇਕ ਦੀ ਆਈ ਚਲਾਈ ਮਸਾਂ ਚੱਲਦੀ ਆ। ਅਗਰ ਤੁਹਾਡੇ ਕੋਲੇ ਪੰਜ ਕਿੱਲੇ ਜ਼ਮੀਨ ਆ ਤਾਂ ਪੰਜ ਕਿੱਲਿਆਂ ਦੇ ਵਿੱਚ ਜ਼ਿਮੀਂਦਾਰ ਕੀ ਕਰੂਗਾ? ਪੰਜ ਕਿੱਲਿਆਂ ਵਾਲਾ ਜ਼ਿਮੀਂਦਾਰ ਅਗਰ ਨਾਲ ਪੰਜਾਹ ਪਸ਼ੂ ਪਾਲੂਗਾ ਤੇ ਪ੍ਰੋਪਰ ਉਹਨੂੰ ਮਤਲਬ ਕਾਰੋਬਾਰ ਨੂੰ ਕਰੂਗਾ ਫੇਰ, ਕਿਉਂਕਿ ਤੁਹਾਡੇ ਕੋਲੇ ਪੱਠੇ, ਦਾਣਾ, ਚਾਰਾ ਜਿਹੜਾ ਹੈਗਾ ਉਹ ਆਪਾਂ ਨੂੰ ਜ਼ਿਮੀਂਦਾਰ ਕੋਲੇ ਹੁੰਦਾ ਹੈਗਾ ਤੇ ਅਚਾਰ ਪਾ ਲੈਂਦੇ ਆਪਾਂ, ਇਹਨਾਂ ਚੀਜ਼ਾਂ ਦਾ ਤੁਹਾਨੂੰ ਬੈਨੀਫਿਟ ਮਿਲੂਗਾ। ਤੇ ਇਸ ਕਰਕੇ ਇਹ ਚੀਜ਼ ਜਿਹੜੀ ਹੈਗੀ ਆ ਦੋਸਤੋ, ਤੁਹਾਨੂੰ ਹਰ ਹਾਲਤ ਕਰਨੀ ਚਾਹੀਦੀ ਹੈ। ਇਹ ਮੋਟੀਆਂ-ਮੋਟੀਆਂ ਜੇ ਮੈਂ ਤੁਹਾਨੂੰ ਬੇਸਿਕ ਗੱਲਾਂ ਹੀ ਦੱਸੀਆਂ ਨੇਗੀਆਂ, ਜ਼ਿਆਦਾ ਡਿਟੇਲ ਦੇ ਵਿੱਚ ਤੁਹਾਨੂੰ ਵੀਡੀਓ ਮੈਂ ਫੇਰ ਲੈ ਆਉਂਗਾ, ਲੇਕਿਨ ਇਹ ਬੇਸਿਕ ਗੱਲਾਂ ਨੇ ਕਿ ਤੁਹਾਨੂੰ ਆਧਾਰ ਕਾਰਡ, ਪੈਨ ਕਾਰਡ, ਤੁਹਾਡਾ ਜਿਹੜੀਆਂ ਰਿਟਰਨਾਂ ਨੇ ਤੇ ਇੱਕ ਤੁਹਾਡਾ ਜਿਹੜਾ ਸਰਟੀਫਿਕੇਟ ਹੈ, ਇਹ ਚੀਜ਼ਾਂ ਤੁਹਾਨੂੰ ਅਤੀ ਜ਼ਰੂਰੀ ਨੇ ਪਹਿਲਾਂ ਤੁਹਾਡੇ ਕੋਲ ਹੋਣ ਅਪਲਾਈ ਕਰਨ ਲਈ। ਤੇ ਉਸ ਤੋਂ ਬਾਅਦ ਫਿਰ ਜਿਹੜਾ ਪਹਿਲਾਂ ਸ਼ੈੱਡ ਬਣਾਉਣਾ, ਸ਼ੈੱਡ ਤੇ ਤੁਹਾਨੂੰ ਮਤਲਬ ਪੈਸੇ ਮਿਲਣਗੇ, ਉਹਦੇ ਤੇ ਸਬਸਿਡੀ ਮਿਲੇਗੀ। ਤੇ ਲੇਕਿਨ ਸਬਸਿਡੀ ਆਉਂਦੀ ਹੁੰਦੀ ਹੈ ਇਹ ਬਾਅਦ ਦੇ ਵਿੱਚ, ਪਹਿਲਾਂ ਇੱਕ ਵਾਰੀ ਆਪਾਂ ਨੇ ਬਣਾਉਣਾ ਹੁੰਦਾ, ਬਾਅਦ ਦੇ ਵਿੱਚ ਸਬਸਿਡੀ ਆ ਜਾਂਦੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਪਸ਼ੂਆਂ ਤੇ ਪੇਮੈਂਟ ਮਿਲਣੀ ਆ ਔਰ ਕੁਝ ਨਾ ਕੁਝ ਸਮਾਨ ਦੀ ਪੇਮੈਂਟ ਮਿਲਣੀ ਹੁੰਦੀ ਹੈਗੀ। ਉਹ ਸਿੱਧੀ ਉਹਨਾਂ ਨੂੰ ਦੱਸਿਆ ਜਾਂਦਾ ਕਿ ਇੱਥੋਂ ਅਸੀਂ ਆਹ ਲੈ ਰਹੇ ਹਾਂ, ਉਹ ਅੱਗੇ ਤੁਹਾਨੂੰ ਬੈਂਕ ਪੇਮੈਂਟ ਕਰ ਦਿੰਦੀ ਹੈ। ਤੇ ਇਹ ਦੋਸਤੋ, ਲੇਕਿਨ ਮੈਂ ਤਾਂ ਸਿਰਫ ਤੁਹਾਨੂੰ ਇਸ ਗੱਲ ਦੇ ਲਈ ਵੀਡੀਓ ਬਣਾ ਰਿਹਾਗਾ ਕਿ ਤੁਸੀਂ ਲੋਨ ਲੈ ਕੇ ਆਪਣਾ ਕੰਮ ਕਰੋ, ਮਤਲਬ ਕਿ ਤੁਸੀਂ ਆਪਣਾ ਇਹਦੇ ਨਾਲ ਜ਼ਮੀਨ ਦੇ ਨਾਲ ਡੈਅਰੀ ਫਾਰਮ ਦਾ ਕਿੱਤਾ ਕਰੋ, ਤਾਂ ਕਿ ਤੁਸੀਂ ਮਤਲਬ ਆਪਣਾ ਇੱਕ ਕੀ ਕਹਿੰਦੇ ਹੁੰਦੇ ਆਪਾਂ ਸਾਈਡ ਬਿਜ਼ਨਸ ਹੈ ਇਹ ਜ਼ਿਮੀਂਦਾਰਾਂ ਦਾ। ਸੋ ਇਹਨੂੰ ਜ਼ਰੂਰ ਮਤਲਬ ਕਰਨ ਦੀ ਕੋਸ਼ਿਸ਼ ਕਰੋ। ਜੇ ਕਿਸੇ ਨੇ ਪੂਰੀ ਜਾਣਕਾਰੀ ਲੈਣੀ ਹੈ, ਫੋਨ ਕਰ ਸਕਦਾ ਹੈ। ਤੇ ਬਾਕੀ ਕੱਲੀ ਕੱਲੀ ਡਾਕੂਮੈਂਟ ਲਈ ਵੀ ਜਿਹੜੀ ਮਤਲਬ ਵੀਡੀਓ ਦੇ ਦੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।